Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਰੀ ਦੇ ਵਿੱਚ Property Tax ਬਾਰੇ ਸਰੀ ਸਿਟੀ ਕੌਂਸਲ ਨੇ ਕੱਲ ਸ਼ਾਮੀ, ਜਾਣੀ ਕਿ ਸੋਮਵਾਰ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਆ, ਉਹਦੇ ਵਿੱਚ 2024 ਦਾ ਜਿਹੜਾ ਬਜਟ ਆ, ਉਹਦੇ ਵਿੱਚ ਇਹ ਕਹਿ ਦਿੱਤਾ ਕਿ 7% ਟੈਕਸ ਦਾ ਵਾਧਾ ਸਰੀ ਵਾਸੀਆਂ ਦੇ ਲਈ ਕਰ ਦਿੱਤਾ ਗਿਆ। ਰਲਿਆ ਮਿਲਿਆ ਪ੍ਰਤੀਕਰਮ ਆ। ਮੇਅਰ ਕਹਿ ਰਿਹਾ ਕਿ ਬਹੁਤ ਵਧੀਆ ਬਜਟ ਆ ਤੇ ਇਹ ਠੀਕ ਆ, ਜਦੋਂ ਕਿ ਜਿਹੜੇ ਚਾਰ ਕੌਂਸਲਰ ਨੇ ਉਹ ਕਹਿ ਰਹੇ ਨੇ ਕਿ ਬਜਟ ਠੀਕ ਨਹੀਂ ਹੈ। ਇਹ ਜਿਹੜਾ ਟੈਕਸ ਵਾਧਾ ਕੀਤਾ ਗਿਆ 7%, ਇਹਨੂੰ ਜਦੋਂ ਤੋੜ ਕੇ ਦੇਖਦੇ ਹਾਂ ਤੇ 6% ਤੇ ਜਨਰਲ Property Tax ਦੇ ਵਿੱਚ ਵਾਧਾ ਆ ਤੇ 1% ਜਿਹੜਾ ਰੋਡ ਤੇ ਟ੍ਰੈਫਿਕ ਟੈਕਸ ਦੇ ਵਿੱਚ ਵਾਧਾ ਦੱਸਿਆ ਜਾ ਰਿਹਾ। ਰਲਾ ਕੇ ਇਹਨਾਂ ਨੂੰ ਜਿਹੜੀ ਐਵਰੇਜ ਇੱਕ ਅੰਦਾਜ਼ਾ ਜਿਹਾ ਲਾਇਆ ਜਾ ਰਿਹਾ ਕਿ ਸਿੰਗਲ ਫੈਮਿਲੀ ਹਾਊਸ ਹੋਲਡ ਆ, ਉਹਨੂੰ ਲਗਭਗ $177 ਦਾ ਟੈਕਸ ਇਸ ਸਾਲ ਦੇ ਵਿੱਚ ਜ਼ਿਆਦਾ ਆਊਗਾ। ਇਹ ਵੀ ਤੁਹਾਨੂੰ ਪਤਾ ਹੈ ਕਿ 12.5% Property Tax ਵਾਧਾ 2023 ਦੇ ਵਿੱਚ ਕੀਤਾ ਗਿਆ ਸੀ। ਸਿਟੀ ਇਹ ਕਹਿ ਰਹੀ ਹੈ ਕਿ ਜਨਰਲ Property Tax ਦੇ ਨਾਲ ਜਿਹੜੀ ਇਸ ਵੇਲੇ ਆਮ ਇੱਕ ਮਹਿੰਗਾਈ ਵਧੀ ਆ ਜਾਂ ਮਹਿੰਗਾਈ ਦਾ ਜਿਹੜਾ ਪ੍ਰੈਸ਼ਰ ਸਿਟੀ ਦੇ ਉੱਤੇ ਪਿਆ, ਸਿਟੀ ਦੇ ਆਪਰੇਸ਼ਨਸ ਦੇ ਉੱਤੇ ਪਿਆ, ਜਿਹੜੇ ਸਿਟੀ ਨੇ ਕੰਮਕਾਰ ਕਰਨੇ ਹੁੰਦੇ ਉਹਨਾਂ ਦੇ ਉੱਤੇ ਪਿਆ, ਖਾਸ ਕਰ ਜਿਹੜਾ ਫਰੰਟ ਲਾਈਨ ਸਟਾਫ ਹਾਇਰ ਕਰਨਾ ਆ, ਜਿਹਦੇ ਵਿੱਚ ਫਾਇਰ ਰਿਸਪੋਂਡੈਂਟ ਵੀ ਸ਼ਾਮਲ ਆ, ਉਹਨੂੰ ਥੋੜ੍ਹੀ ਜਿਹੀ ਮਦਦ ਮਿਲੂਗੀ ਕਿ ਜਿਹੜਾ ਇਹ 7% ਟੈਕਸ ਵਧਾਇਆ ਆ, ਇਹਦੇ ਨਾਲ ਸਿਟੀ ਦੇ ਆਪਰੇਸ਼ਨਸ ਦੇ ਵਿੱਚ, ਸਿਟੀ ਦੇ ਕੰਮਾਂ ਕਾਰਾਂ ਦੇ ਵਿੱਚ ਥੋੜ੍ਹੀ ਜਿਹੀ ਸੌਖ ਮਿਲੂਗੀ। ਸਰੀ ਦੇ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਇਹ ਇੱਕ ਸੱਚਮੁੱਚ ਹੀ ਬਹੁਤ ਵਧੀਆ ਖਬਰ ਆ ਜਿਹੜਾ ਇਹ ਬਜਟ ਆ। ਹੁਣ ਜਦੋਂ ਇਹ ਬਜਟ ਦੀ ਗੱਲਬਾਤ ਆ ਤੇ ਪੁਲਿਸ ਡਿਬੇਟ ਇਸ ਮਾਮਲੇ ਦੇ ਵਿੱਚ ਫੇਰ ਚਰਚਾ ਦੇ ਵਿੱਚ, ਜਦੋਂ ਕਿ ਹੁਣ ਅਨਾਉਂਸ ਹੋ ਚੁੱਕਿਆ ਕਿ 29 ਨਵੰਬਰ ਤੋਂ ਜਿਹੜੀ ਸਰੀ ਪੁਲਿਸ ਆ ਉਹਨੇ ਟੇਕ ਓਵਰ ਕਰ ਲੈਣਾ। ਜਿਹੜੇ 5 ਸਾਲ ਦਾ ਜਨਰਲ ਆਪਰੇਸ਼ਨ ਆ, ਕੈਪੀਟਲ ਪ੍ਰੋਗਰਾਮ ਦੇ ਵਿੱਚ ਜਿਹੜੀ ਫਾਈਨੈਂਸ਼ੀਅਲ ਪਲਾਨਸ ਨੇ, ਇਹਨੂੰ 5-4 ਦੇ ਵੋਟਾਂ ਦੇ ਨਾਲ ਪਾਸ ਕੀਤਾ ਗਿਆ। ਜਿਹੜੀ ਬ੍ਰੈਂਡਾ ਲੌਕ ਦੀ ਪਾਰਟੀ ਆ ਸਰੀ ਕਨੈਕਟ, ਉਹਦੇ ਕੋਲੇ ਕੌਂਸਲ ਦਾ ਇਸ ਵੇਲੇ ਕੰਟਰੋਲ ਆ, ਮੈਜੋਰਿਟੀ ਉਹਦੇ ਨਾਲ ਆ। ਜਿਹੜੇ ਵਿਰੋਧੀ ਧਿਰ ਦੇ ਵਿੱਚ ਕਾਉਂਸਲਰਸ ਨੇ, ਉਹਨਾਂ ਨੇ ਇਸ ਚੀਜ਼ ਨੂੰ ਕ੍ਰਿਟਿਸਾਈਜ਼ ਕੀਤਾ ਵੀ ਜਿਹੜਾ ਇਹ ਟੈਕਸ ਦੇ ਵਿੱਚ ਵਾਧਾ ਆ, ਇਹ ਖਾਸ ਤੌਰ ਦੇ ਉੱਤੇ ਇਹਦਾ ਇੱਕੋ ਇੱਕ ਕਾਰਨ ਹੈ ਕਿ ਮੇਅਰ ਬ੍ਰੈਂਡਾ ਲੌਕ ਜਿਹੜਾ ਸਿਟੀ ਪੁਲਿਸ RCMP ਤੋਂ ਸਿਟੀ ਪੁਲਿਸ ਦੇ ਵਿੱਚ ਟਰਾਂਜੀਸ਼ਨ ਦਾ ਇੱਕ ਬੇਲੋੜਾ ਵਿਰੋਧ ਕਰ ਰਹੇ ਆ, ਉਹਦਾ ਖਾਮਿਆਜਾ ਲੋਕਾਂ ਨੂੰ ਭੁਗਤਣਾ ਪੈ ਰਿਹਾ। ਜਿਹੜੇ ਕੌਂਸਲਰ ਨੇ ਮਨਦੀਪ ਨਾਗਰਾ, ਉਹ ਜਿਹੜੇ ਸੇਫ ਸਰੀ ਕੋਲੀਸ਼ਨ ਦੇ ਨਾਲ ਆ, ਉਹਨਾਂ ਨੇ ਇਸ ਬਜਟ ਦੇ ਵਿਰੋਧ ਦੇ ਵਿੱਚ ਵੋਟ ਪਾਈ ਆ। ਉਹ ਕਹਿੰਦੇ ਵੀ ਇੱਕ ਬਹੁਤ ਲੰਬੀ ਲੜਾਈ ਸਿਟੀ ਨੂੰ ਪ੍ਰੋਵਿੰਸ ਦੇ ਨਾਲ ਲੜਨੀ ਪੈ ਰਹੀ ਹੈ ਇਸ ਟਰਾਂਜੀਸ਼ਨ ਦੇ ਮਾਮਲੇ ਦੇ ਵਿੱਚ, ਸਰੀ ਪੁਲਿਸ ਸਰਵਿਸ ਦੇ ਮਾਮਲੇ ਦੇ ਵਿੱਚ, ਤੇ ਉਹ ਸਾਰੀ ਦਾ ਬੋਝ ਸਿੱਧਾ ਸਿੱਧਾ ਟੈਕਸ ਪੇਅਰ ਦੇ ਉੱਤੇ ਪੈ ਰਿਹਾ। ਅਪ੍ਰੈਲ ਦੇ ਸ਼ੁਰੂ ਦੇ ਵਿੱਚ ਸਿਟੀ ਨੇ $250 ਮਿਲੀਅਨ ਦੀ ਆਫਰ ਨੂੰ ਰਿਜੈਕਟ ਕਰ ਦਿੱਤਾ ਸੀ, ਜਿਹੜੀ ਪ੍ਰੋਵਿੰਸ ਕਹਿ ਰਹੀ ਸੀ ਇਸ ਟਰਾਂਜੀਸ਼ਨ ਨੂੰ ਮਿਊਨਿਸਪਲ ਫੋਰਸ ਦੇ ਵਿੱਚ ਟਰਾਂਜੀਸ਼ਨ ਨੂੰ ਕਰਨ ਦੇ ਲਈ। ਹੁਣ ਵਿਰੋਧੀ ਇਹ ਕਹਿ ਰਹੇ ਆ ਕਿ ਇਹ ਜਿਹੜਾ ਟੈਕਸ ਦੇ ਵਿੱਚ ਵਾਧਾ ਆ, ਇਹਨੂੰ ਅਵੋਇਡ ਕੀਤਾ ਜਾ ਸਕਦਾ ਸੀ, ਇਹਦੇ ਤੋਂ ਬਚਿਆ ਜਾ ਸਕਦਾ ਸੀ ਜੇਕਰ ਇਹ ਟ੍ਰਾਂਜੀਸ਼ਨ ਨੂੰ ਡਿਲੇ ਨਾ ਕਰਦੇ। ਅਸੀਂ ਬਹੁਤ ਲੰਬੇ ਸਮੇਂ ਤੋਂ ਜਾਣਦੇ ਹਾਂ ਔਰ ਅੱਜ ਦਾ ਦਿਨ ਖਾਸ ਤੌਰ ਤੇ ਮਹੱਤਵਪੂਰਨ ਹੈ, ਜਦੋਂ ਅਨਾਉਂਸਮੈਂਟ ਆਈ ਆ ਕਿ ਸਰੀ ਸਿਟੀ ਪੁਲਿਸ ਨੇ, ਸਰੀ ਪੁਲਿਸ ਸਰਵਿਸ ਨੇ ਜਿਹੜਾ 29 ਨਵੰਬਰ ਤੋਂ ਜਿਹੜਾ ਆਪਰੇਟ ਕਰਨਾ ਸ਼ੁਰੂ ਕਰ ਦੇਣਾ ਆ। ਤੇ ਇਹ ਹੁਣ ਰੌਲਾ ਗੋਲਾ ਇਸ ਗੱਲ ਦੇ ਉੱਤੇ ਪਿਆ ਆ ਕਿ ਜਿਹੜੀ ਟਰਾਂਜੀਸ਼ਨ ਆ ਉਹਦੇ ਉੱਤੇ ਜ਼ਿਆਦਾ ਉਹ ਕਹਿੰਦੇ ਵੀ ਜੇ ਇਹਨੂੰ ਟਾਈਮ ਨਾਲ ਕਰ ਦਿੰਦੇ, RCMP ਨੂੰ ਹਟਾ ਕੇ ਸਰੀ ਪੁਲਿਸ ਸਰਵਿਸ ਲੈ ਆਉਂਦੇ ਤੇ ਇੰਨਾ ਬੋਝ ਨਹੀਂ ਪਾਉਣਾ ਸੀ। ਦੂਜੇ ਪਾਸੇ ਮੇਅਰ ਇਹ ਕਹਿ ਰਹੀ ਹੈ ਕਿ ਇਹ ਬੇਲੋੜਾ ਬੋਝ ਸਾਡੇ ਉੱਤੇ ਨਾ ਪਾਉਂਦੇ ਤੇ ਇਹ ਨੁਕਸਾਨ ਨਹੀਂ ਹੋਣਾ ਸੀ। ਜਾਂ ਉਹ ਹਜੇ ਮੇਅਰ ਬ੍ਰਿੰਡਾ ਲੌਕ ਇਹ ਵੀ ਕਹਿ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਸਿਰ ਖਰਚਾ ਹੋਰ ਪੈਣਾ। ਹਜੇ ਜਿਹੜੀ ਉਹਨਾਂ ਦੀ ਸਟੇਟਮੈਂਟ ਆ, ਉਹ ਕਹਿੰਦੇ ਜੇ ਇਹ ਸਿਟੀ ਨੂੰ ਮੈਂਡੇਟ ਕਰ ਦਿੱਤਾ ਗਿਆ SPS ਦੇ ਲਈ ਤੇ ਇਹਦੇ ਨਾਲ ਘੱਟੋ ਘੱਟ ਜਿਹੜਾ ਹਾਫ ਬਿਲੀਅਨ ਡਾਲਰ ਤੋਂ ਵੀ ਜ਼ਿਆਦਾ ਅਗਲੇ 10 ਸਾਲਾਂ ਦੇ ਵਿੱਚ ਸਿਟੀ ਨੂੰ ਕਾਸਟ ਕਰਨਾ। ਤੇ ਜੇ ਜਿੰਨਾ ਮਤਲਬ RCMP ਨੂੰ ਰੱਖਣ ਦੇ ਵਿੱਚ ਹੋਣਾ ਸੀ, ਜਿਹੜਾ ਹਾਫ ਬਿਲੀਅਨ ਡਾਲਰ ਦੇ ਕਰੀਬ, ਉਹਦੇ ਤੋਂ ਜ਼ਿਆਦਾ ਜਿਹੜਾ ਸਿਟੀ ਨੂੰ ਕਾਸਟ ਕਰੂਗਾ। ਤੇ ਕੁਦਰਤੀ ਗੱਲ ਆ ਵੀ ਜੇ ਉਹ ਸਿਟੀ ਨੂੰ ਕਾਸਟ ਕਰੂਗਾ ਤੇ ਉਹ ਲੋਕਾਂ ਨੂੰ ਕਾਸਟ ਕਰੂਗਾ। ਸੋ ਉਹਨਾਂ ਨੇ ਕਿਹਾ ਕਿ ਫੈਕਟ ਸਰੀ ਪੁਲਿਸ ਸਰਵਿਸ ਖਾਸ ਤੌਰ ਦੇ ਉੱਤੇ ਫਾਈਨੈਂਸ਼ੀਅਲ ਸਟ੍ਰੇਨ ਇਸ ਵੇਲੇ ਪਾ ਰਹੀ ਆ ਲੋਕਾਂ ਦੇ ਉੱਤੇ। ਸਟੇਟਮੈਂਟ ਦੇ ਵਿੱਚ ਉਹਨਾਂ ਨੇ ਇਹ ਕਿਹਾ। ਕੌਂਸਲਰ ਲਿੰਡਾ ਐਨਸ ਨੇ, ਉਹਨਾਂ ਨੇ AVA ਦੇ ਬਜਟ ਦੇ ਵਿਰੋਧ ਦੇ ਵਿੱਚ ਵੋਟ ਪਾਈ ਆ ਤੇ ਉਹ ਕਹਿੰਦੇ ਵੀ ਟੈਕਸ ਪੇਅਰ ਦੇ ਉੱਤੇ ਜਿਹੜਾ ਕੌਂਸਲ ਦੀ ਮਿਸਮੈਨੇਜਮੈਂਟ ਆ ਤੇ ਲੈਕ ਆਫ ਵਿਜ਼ਨ ਆ, ਕਿ ਇਹਨਾਂ ਨੂੰ ਹੈ ਹੀ ਕੁਝ ਨਹੀਂ ਪਤਾ ਤੇ ਇਸ ਕਰਕੇ ਇਹ ਹੋਇਆ, ਇਹਨੂੰ ਅਵੋਇਡ ਕੀਤਾ ਜਾ ਸਕਦਾ ਸੀ। ਸੋ ਹੁਣ 7% ਵਾਧਾ ਕਰ ਦਿੱਤਾ ਗਿਆ। ਲੋਕ ਇਸ ਗੱਲ ਨੂੰ ਕਿਸ ਤਰ੍ਹਾਂ ਲੈਂਦੇ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਟੈਕਸ ਹੋਰ ਵਾਧਾ, ਇਹ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ ਦੋਸਤੋ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ Electric Vehicles ਦੀ ਸੇਲ ਬਾਰੇ ਆ। ਇਲੈਕਟ੍ਰਿਕ ਕਾਰਾਂ ਦਾ ਬਹੁਤ ਟ੍ਰੈਂਡ ਚੱਲਿਆ ਪਿਛਲੇ ਸਮੇਂ ਦੇ ਵਿੱਚ, ਹੁਣ ਵੀ ਹੈਗਾ। ਸਾਰੇ ਦੇਸ਼ਾਂ ਦੀ, ਸਾਰੇ ਰਾਜਾਂ ਦੀ ਪਾਲਿਸੀ ਆ ਕਿ ਗੈਸੋਲੀਨ ਵਾਲੀਆਂ ਕਾਰਾਂ ਬੰਦ ਕਰਕੇ ਤੇ ਇਹ ਇਲੈਕਟ੍ਰਿਕ ਕਾਰਾਂ ਲੈ ਕੇ ਆਉਣੀਆਂ। ਇਲੈਕਟ੍ਰਿਕ ਕਾਰਾਂ ਦਾ ਸਭ ਤੋਂ ਵੱਡਾ ਫਾਇਦਾ, ਗੈਸ ਦਾ ਕੋਈ ਵੀ ਇਹਦੀ ਤੁਹਾਨੂੰ ਬਾਅਦ ਦੇ ਵਿੱਚ ਕਾਸਟ ਨਹੀਂ ਪੈਂਦੀ, ਤੁਸੀਂ ਇਹਨੂੰ ਬਿਜਲੀ ਨਾਲ ਚਾਰਜ ਕਰਕੇ, ਜਿਹੜਾ ਕਿ ਬਹੁਤ ਥੋੜ੍ਹੀ ਜਿਹੀ ਅਮਾਉਂਟ ਹੁੰਦੀ ਆ, ਕਾਰਾਂ ਨੂੰ ਚਲਾਈ ਜਾਂਦੇ। ਇੱਕ ਸਰਵੇ ਕੰਡਕਟ ਕੀਤਾ ਗਿਆ ਆਟੋ ਟ੍ਰੇਡਰ ਦੁਆਰਾ। ਸਰਵੇ ਦੇ ਵਿੱਚ ਇਹ ਪਤਾ ਲੱਗਿਆ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਇਲੈਕਟ੍ਰਿਕ ਵਹੀਕਲ ਦੇ ਵਿੱਚ ਇੰਟਰਸਟ, ਜਿਹੜੀ ਦਿਲਚਸਪੀ ਆ, ਉਹ ਘਟ ਰਹੀ ਆ। ਔਰ ਸਰਵੇ ਇਕੱਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੀ ਨਹੀਂ ਕੀਤਾ ਗਿਆ, ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਈਅਰ ਬਾਈ ਈਅਰ ਤੇ ਨੇਸ਼ਨ ਵਾਈਡ ਹੀ ਘਟ ਰਹੀ ਆ। 2022 ਦੇ ਵਿੱਚ ਜਿਹੜੇ ਕੈਨੇਡੀਅਨ ਸਰਵੇ ਕੀਤਾ ਗਿਆ ਸੀ, ਜਿਹੜੇ ਕਹਿੰਦੇ ਸੀ ਵੀ ਅਸੀਂ ਇਲੈਕਟ੍ਰਿਕ ਵਹੀਕਲ ਆਪਣਾ ਅਗਲਾ ਲੈਣਾ ਆ, ਕਿ ਅਗਲਾ ਵਹੀਕਲ ਸਾਡਾ ਇਲੈਕਟ੍ਰਿਕ ਵਹੀਕਲ ਹੋਊਗਾ, ਉਹਨਾਂ ਦੀ ਗਿਣਤੀ ਜਿਹੜੀ 46% ਤੇ ਆ ਗਈ ਆ ਤੇ 22% 2 ਸਾਲਾਂ ਦੇ ਵਿੱਚ ਵਿੱਚ ਘਟ ਗਈ ਆ। ਮਤਲਬ ਗੱਲ ਤੇ ਬਹੁਤ ਵਧੀਆ ਲੱਗਦੀ ਆ ਲੋਕਾਂ ਨੂੰ ਕਿ ਜਿਹੜਾ ਇਲੈਕਟ੍ਰਿਕ ਵਹੀਕਲ ਆ ਉਹ ਹੋਣੇ ਚਾਹੀਦੇ ਆ, ਕਿਉਂਕਿ ਇਹਦੇ ਨਾਲ ਗੈਸ ਦਾ ਜਿਹੜਾ ਖਰਚਾ ਬਚਦਾ ਆ। ਪਰ ਉਹਦਾ ਦੂਜਾ ਪੱਖ ਇਹ ਆ ਕਿ ਇਸ ਚੀਜ਼ ਦੇ ਨਾਲ ਜਿਹੜੀਆਂ ਉਹਦੀਆਂ ਕਾਰ ਦੀ ਕੀਮਤ ਆ, ਉਹਦੇ ਜਿਹੜੇ ਚਾਰਜਿੰਗ ਸਟੇਸ਼ਨਸ ਆ, ਜਾਂ ਉਹ ਕਿੰਨਾ ਚਿਰ ਇੱਕ ਵਾਰੀ ਚਾਰਜ ਕਰਨ ਤੋਂ ਬਾਅਦ ਚੱਲਦੀ ਆ, ਕਾਰ ਦੀ ਕੀਮਤ ਆ, ਉਹਦੇ ਵਿੱਚ ਕਿਹੜੀ ਵੈਰਾਈਟੀ ਜਿਹੜੀ ਤੁਹਾਨੂੰ ਉਪਲਬਧ ਆ, ਉਹ ਸਾਰੇ ਕੁਝ ਦੇ ਉੱਤੇ ਇੱਕ ਵੱਡਾ ਫਰਕ ਜਿਹੜਾ ਇਹਦਾ ਪੈ ਰਿਹਾ ਆ। ਸੋ ਪ੍ਰੋਵਿੰਸ BC ਦੇ ਵਿੱਚ ਇੰਟਰਸਟ ਜਿਹੜਾ ਲੋਕਾਂ ਦਾ ਥੱਲੇ ਗਿਆ, 3% ਡਿਪ 2023 ਤੋਂ ਲੈ ਜਿਹੜਾ 2023 ਦੇ ਵਿੱਚ 57% ਤੇ ਅੰਟੈਰੀਓ ਦੇ ਵਿੱਚ ਸਭ ਤੋਂ ਜ਼ਿਆਦਾ ਡਿਕਰੀਜ਼ ਹੋਇਆ ਇੰਟਰਸਟ, ਜਿੱਥੇ 18% ਡ੍ਰੌਪ ਹੋਇਆ ਤੇ 41% ਦੇ ਉੱਤੇ ਇੱਕ ਸਾਲ ਪਹਿਲਾਂ ਜਿਹੜਾ ਸੀਗਾ ਉੱਥੇ ਇਹ ਆ ਗਿਆ। ਉਹਦੇ ਕਾਰਨ ਦੱਸੇ ਜਾ ਰਹੇ ਆ ਕਿਉਂ ਲੋਕਾਂ ਦੀ ਦਿਲਚਸਪੀ ਇਧਰਲੇ ਪਾਸੇ ਘਟੀ ਆ। ਤੇ ਇਸ ਗੱਲਬਾਤ ਦੇ ਲਈ ਜਿਹੜੀ ਖਾਸ ਤੌਰ ਦੇ ਉੱਤੇ ਇਹਦਾ ਕਾਰਨ ਦੱਸਿਆ ਜਾ ਰਿਹਾ ਕਿ ਇੱਕ ਤਾਂ ਇਹਦੀ ਟਰੈਵਲ ਰੇਂਜ ਬਹੁਤ ਘੱਟ ਆ, EV ਦੀ ਟਰੈਵਲ ਰੇਂਜ ਘੱਟ ਆ ਕਿ 300 ਜਾਂ 400 ਕਿਲੋਮੀਟਰ ਜਿੱਥੇ ਤੱਕ ਵੀ ਇਹ ਜਾ ਸਕਦੀ ਹੈ। ਦੂਜੀ ਗੱਲ, ਚਾਰਜਿੰਗ ਸਟੇਸ਼ਨ ਬਹੁਤੇ ਜ਼ਿਆਦਾ ਇੱਥੇ ਨਹੀਂ ਆ। ਚਾਰਜਿੰਗ ਸਟੇਸ਼ਨ ਇੱਥੇ ਬਹੁਤ ਜ਼ਿਆਦਾ ਨਾ ਹੋਣਾ ਵੀ ਇੱਕ ਕਾਰਨ ਆ। ਤੇ ਤੀਜੀ ਗੱਲਬਾਤ ਜਿਹੜੀ ਇਹਦੇ ਵਿੱਚ ਦੱਸੀ ਜਾ ਰਹੀ ਹੈ ਕਿ ਇਹਦੀ ਪਰਚੇਸਿੰਗ ਕਾਸਟ ਬਹੁਤ ਜ਼ਿਆਦਾ ਆ। ਇਹਨਾਂ ਸਾਰੇ ਕਾਰਨਾਂ ਕਰਕੇ ਜਿਹੜੀ ਇਹਦੇ ਵਿੱਚ ਜਿਹੜੀ ਕੀਮਤ ਆ ਉਹਦੇ ਵਿੱਚ ਫਰਕ ਦੱਸਿਆ, ਲੋਕਾਂ ਦੀ ਦਿਲਚਸਪੀ ਘਟ ਰਹੀ ਹੈ। ਹੁਣ ਜਦੋਂ ਤੁਸੀਂ ਜਿਹੜਾ ਸਰਵੇ ਇਹ ਵੀ ਕੀਤਾ ਗਿਆ ਕਿ ਘੱਟੋ ਘੱਟ ਇੱਕ ਬੰਦਾ ਜਿਹੜੀ ਇਲੈਕਟ੍ਰਿਕ ਵਹੀਕਲ ਆ ਸਾਲ ਦੇ ਵਿੱਚ 10-12 ਹਜ਼ਾਰ ਕਿਲੋਮੀਟਰ ਚਲਾਉਂਦਾ, ਤੇ ਇਹ 10-12 ਹਜ਼ਾਰ ਕਿਲੋਮੀਟਰ ਚਲਾਉਣ ਵਾਲਾ ਬੰਦਾ ਸਾਲ ਦੇ ਵਿੱਚ ਗੈਸ ਕਿੰਨੀ ਪਾਊਗਾ? ਤੇ ਜੇ ਇੱਕ ਕਾਰ 30,000 ਦੀ ਆਉਂਦੀ ਆ ਤੇ ਇਲੈਕਟ੍ਰਿਕ ਵਹੀਕਲ ਉਹਦੇ ਕੰਪੈਰੀਟਿਵਲੀ ਜਿਹੜਾ 60,000 ਦਾ ਆਉਂਦਾ ਹੈ, ਇਹਦਾ ਮਤਲਬ ਇਹ ਆ ਕਿ 30,000 ਦੀ ਗੈਸ ਦੇ ਪੈਸੇ, ਗੈਸ ਦੀ ਮਨੀ ਤੁਸੀਂ ਪਹਿਲਾਂ ਹੀ ਦੇ ਰਹੇ ਆ। ਤੇ ਦੂਜਾ ਅਰਥ ਇਹਦਾ ਇਹ ਆ ਕਿ ਜੇ ਤੁਸੀਂ ਸਾਲ ਦੇ ਵਿੱਚ 10,000 ਚਲਾਉਂਦੇ ਆ, 10-12 ਹਜ਼ਾਰ ਕਿਲੋਮੀਟਰ, ਜਾਣੀ 34-35 ਕਿਲੋਮੀਟਰ ਰੋਜ਼ ਕਾਰ ਚਲਾਉਂਦੇ ਆ, ਤਾਂ ਤੁਹਾਨੂੰ ਇਹ ਇਕਨੋਮਿਕਲ ਪੈਂਦੀ ਨਹੀਂ, ਉਹਦੀ ਕਾਸਟ ਨੂੰ ਤੁਸੀਂ ਜਸਟੀਫਾਈ ਨਹੀਂ ਕਰ ਸਕਦੇ। ਤੁਹਾਨੂੰ ਘੱਟੋ ਘੱਟ ਜਿਹੜਾ 60-65 ਕਿਲੋਮੀਟਰ ਰੋਜ਼, ਜਾਣੀ ਕਿ ਜਿਹੜੀ 20 22 ਹਜ਼ਾਰ ਕਿਲੋਮੀਟਰ ਸਾਲ ਦੀ ਚਲਾਉਣੀ ਪਊਗੀ ਕਾਰ, ਤਾਂ ਜਾ ਕੇ ਉਹ ਗੈਸੋਲੀਨ ਦੀ ਬਰਾਬਰ ਉਹਦੀ ਕਾਸਟ ਆਉਂਦੀ ਆ। ਅਦਰਵਾਈਜ਼ ਜੇ ਹੁਣ ਬੰਦਾ ਸਾਲ ਦੇ ਵਿੱਚ ਮੰਨ ਲਓ $400 ਦੀ ਵੀ ਕੋਈ ਗੈਸ ਪਾਉਂਦਾ ਆ ਮਹੀਨੇ ਦੇ ਵਿੱਚ, ਤੇ ਉਹਦੇ ਨਾਲ ਓਨੀ ਕਾਰ ਚਲਾ ਕੇ ਤੇ ਓਨਾ ਕੁ ਜਿੰਨਾ ਕੁ ਚਲਾਉਂਦਾ ਆ 10-12 ਹਜ਼ਾਰ ਕਿਲੋਮੀਟਰ, ਤੇ 5,000 ਦੀ ਸਾਲ ਦੇ ਵਿੱਚ ਗੈਸ, ਤੇ 6 ਸਾਲਾਂ ਦੀ ਗੈਸ ਦੇ ਪੈਸੇ ਤੁਸੀਂ ਇਲੈਕਟ੍ਰਿਕ ਵਹੀਕਲ ਦੇ ਵਿੱਚ ਪਹਿਲਾਂ ਦੇ ਦਿੰਦੇ ਹੋ। ਦੂਜੀ ਗੱਲਬਾਤ ਜਿਹੜੀ ਇਹਨਾਂ ਦੀ ਜਿਹੜੀ ਇੱਕ ਲਿਮਟਿਡ ਟਰੈਵਲ ਰੇਂਜ ਆ, ਉਹ ਬਹੁਤ ਵੱਡੀ ਇੱਕ ਦਿੱਕਤ ਆ ਇਹਦੇ ਵਿੱਚ ਕਿ ਤੁਸੀਂ ਇੱਕ ਖਾਸ ਥਾਂ ਦੇ ਉੱਤੇ ਜਾ ਸਕਦੇ ਹੋ, ਮਤਲਬ ਉਹਨੂੰ ਓਨਾ ਟਰੈਵਲ ਹੀ ਕਰ ਸਕਦੇ ਹੋ, ਜਾਂ ਤੇ ਉਹਦੇ ਵਿੱਚ ਤੁਹਾਨੂੰ ਦਿੱਕਤ ਆ ਜਾਂਦੀ ਹੈ ਵੀ ਤੁਸੀਂ ਉਹਦੇ ਵਿੱਚ ਚਾਹੇ ਏਸੀ ਲਾਉਂਦੇ ਹੋ, ਹੀਟ ਲਾਉਂਦੇ ਹੋ, ਦੂਜੀਆਂ ਤੀਜੀਆਂ ਚੀਜ਼ਾਂ ਆ, ਵਿੰਡ ਆ ਕਿਤੇ, ਉਹ ਸਾਰੇ ਫੈਕਟਰ ਰਲ ਕੇ ਕਈ ਵਾਰੀ ਉਹਦੀ ਰੇਂਜ ਨੂੰ ਘਟਾ ਦਿੰਦੇ ਆ ਤੇ ਲੋਕ ਇਸ ਕਰਕੇ ਵੀ ਇਹਦੇ ਤੋਂ ਪਰੇ ਜਾ ਰਹੇ ਆ। ਸੋ ਇਹ ਜਿਹੜਾ ਆਟੋ ਟ੍ਰੇਡਰ ਦਾ ਇੱਕ ਸਰਵੇ ਆ, ਦੱਸ ਰਿਹਾ ਹੈ ਕਿ ਹੁਣ ਜਾਂ ਤੇ ਸਸਤੀਆਂ ਹੋਣ ਕਾਰਾਂ ਜ਼ਿਆਦਾ। ਦੂਜਾ ਜਿਹੜਾ ਐਂਡ ਗੋਲ ਤਾਂ ਹੈਗਾ ਹੀ ਆ ਇਹਨਾਂ ਦਾ BC ਦਾ ਕਿ ਇਹਨਾਂ ਨੇ ਜਿਹੜਾ ਆਲ ਇਲੈਕਟ੍ਰਿਕ ਕਰਨੇ ਆ, ਮਤਲਬ ਇਹਨੂੰ ਫੋਸਲ ਫਿਊਲ ਨੂੰ ਜ਼ੀਰੋ ਕਰ ਦੇਣਾ, ਪਰ ਉਹਦੇ ਵਿੱਚ ਦਿੱਕਤਾਂ ਆ ਰਹੀਆਂ ਆ। ਦੂਜੀ ਗੱਲ ਆ ਕਿ ਇਹ ਵੀ ਆ ਕਿ ਐਗਜ਼ੈਕਟ ਜਿਹੜੇ ਸੇਮ ਵਹੀਕਲ ਦੇ ਵਿੱਚ 15 ਤੋਂ 20% ਦਾ ਡਿਫਰੈਂਸ ਇਹਦੀ ਕਾਸਟ ਦੇ ਵਿੱਚ ਹੈਗਾ ਆ, ਟ੍ਰੈਡੀਸ਼ਨਲ ਗੈਸ ਵਹੀਕਲ ਦਾ ਤੇ ਇੱਕ ਇਲੈਕਟ੍ਰਿਕ ਵਹੀਕਲ ਦਾ। ਸੋ ਉਹ 15-20% ਬਹੁਤ ਜ਼ਿਆਦਾ ਆ। ਸੋ ਇੱਕ ਵੱਡਾ ਫਰਕ ਆ ਇਹ, ਜਾਂ ਤੇ ਇਹ ਫਰਕ ਘਟ ਜਾਵੇ ਥੋੜ੍ਹਾ ਜਿਹਾ, ਹੋਰ ਸਸਤੀਆਂ ਹੋ ਜਾਣ ਕਾਰਾਂ ਜਾਂ ਜਿਹੜੇ ਇਹ ਵਹੀਕਲਸ ਨੇ, ਫੇਰ ਲੋਕ ਰਹਿਣਗੇ। ਜਿਹੜਾ ਫਾਈਨੈਂਸ਼ੀਅਲ ਡਿਫਰੈਂਸ ਆ, ਉਹਦੇ ਤੋਂ ਬਾਅਦ 70% ਜਿਹੜੇ ਕਸਟਮਰਸ ਨੇ ਜਾਂ ਕੰਜ਼ਿਊਮਰਸ ਨੇ, ਉਹ ਇਹ ਰਿਪੋਰਟ ਕਰ ਰਹੇ ਆ ਕਿ ਉਹ ਡਾਊਟਫੁਲ ਆ ਕਿ ਇਹਦੀ ਫੀਜ਼ੀਬਿਲਟੀ ਕੀ ਆ, ਜਿਹੜੀ ਸਰਕਾਰ ਦੇ ਐਮਿਸ਼ਨ ਟਾਰਗੇਟਸ ਦੀ, ਕਦੋਂ ਇਹਨਾਂ ਨੇ ਜ਼ੀਰੋ ਕਰਨਾ ਹੈ। ਸੋ ਇਹਦਾ ਮਤਲਬ ਇਹ ਨਹੀਂ ਕਿ ਉਹ ਉਹਨਾਂ ਦਾ ਇੰਟਰਸਟ ਨਹੀਂ ਹੈ ਇਹਦੇ ਵਿੱਚ, ਪਰ ਫਿਰ ਵੀ ਜਿਹੜੀ ਦਿਲਚਸਪੀ ਆ ਲੋਕਾਂ ਦੀ, ਉਹ ਇਹਦੇ ਵਿੱਚ ਘਟੀ ਆ। ਤੇ ਲੋਕ ਜਿਹੜੇ ਦੂਜੇ ਪਾਸੇ ਵਿੱਚ ਵਿਚਾਰਲਾ ਜਿਹਾ ਰਸਤਾ ਹੈ, ਹਾਈਬ੍ਰਿਡ ਜਾਂ ਪਲੱਗ ਇਨ ਹਾਈਬ੍ਰਿਡਸ, ਉਹਨਾਂ ਦੇ ਵਿੱਚ ਲੋਕਾਂ ਦੀ ਦਿਲਚਸਪੀ ਜ਼ਿਆਦਾ ਵੱਧ ਰਹੀ ਆ। ਸੋ ਚਾਰਜਿੰਗ ਇਨਫਰਾਸਟ੍ਰਕਚਰ ਜਾਂ ਤਾਂ ਹੋਵੇ, ਚਾਰਜ ਤੇ ਲੋਕ ਘਰ ਵੀ ਕਰ ਰਹੇ ਆ, ਪਰ ਜਿਹੜੇ ਫਾਸਟ ਚਾਰਜਰਸ ਨੇ, ਉਹ ਹਰ ਥਾਂ ਦੇ ਉੱਤੇ ਪੋਸੀਬਲ ਨਹੀਂ ਹੈ। ਜਿਹੜਾ ਸਿੰਗਲ ਫੈਮਿਲੀ ਡਿਟੈਚ ਹੋਮ ਦੇ ਵਿੱਚ ਰਹਿੰਦਾ, ਉਹ ਆਪਣੇ ਚਾਰਜਰ ਲਵਾ ਸਕਦਾ। ਜਿਹੜੇ ਲੋਕ ਅਪਾਰਟਮੈਂਟਸ ਦੇ ਵਿੱਚ ਰਹਿੰਦੇ ਆ, ਜਿਹੜੇ ਲੋਕ ਹਾਈ ਰਾਈਜ਼ ਦੇ ਵਿੱਚ ਰਹਿੰਦੇ ਆ, ਉੱਥੇ ਇਹ ਪੋਸੀਬਿਲਿਟੀ ਨਹੀਂ ਹੈ। ਸੋ ਉਹ ਇੱਕ ਬਹੁਤ ਵੱਡਾ ਜਿਹੜਾ ਵਰਗ ਆ, ਇਹਦੇ ਵਿੱਚੋਂ ਬਾਹਰ ਨਿਕਲ ਜਾਂਦਾ। ਸੋ ਜਦੋਂ ਤੁਸੀਂ ਇਹਦੇ ਬੈਨੀਫਿਟ ਦੇ ਇਨ ਟਰਮਸ ਦੇ ਵਿੱਚ ਦੇਖਦੇ ਹੋ ਤਾਂ ਕੁਦਰਤੀ ਆ ਵੀ ਇਹ ਵਾਤਾਵਰਨ ਦੇ ਸੰਬੰਧੀ ਇਹਦਾ ਇੱਕ ਬਹੁਤ ਵੱਡਾ ਫਾਇਦਾ ਆ ਦੂਜੀਆਂ ਤੀਜੀਆਂ ਚੀਜ਼ਾਂ ਦੇ ਵਿੱਚ ਵੀ, ਪਰ ਫਿਰ ਵੀ ਜਿਹੜੇ ਲੋਕ ਨੇ ਉਹਨਾਂ ਦੀ ਦਿਲਚਸਪੀ ਇੱਧਰਲੇ ਪਾਸੇ ਘਟ ਰਹੀ ਹੈ। ਦੋਸਤੋ, ਅਗਲੀ ਗੱਲਬਾਤ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡੀਕ੍ਰਿਮੀਨਲਾਈਜੇਸ਼ਨ ਬਾਰੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡੀਕ੍ਰਿਮੀਨਲਾਈਜੇਸ਼ਨ ਕੀਤੀ ਗਈ ਹੈ ਪਿਛਲੇ ਸਮੇਂ ਦੇ ਵਿੱਚ। ਤੁਸੀਂ ਜਾਣਦੇ ਆ ਕਿ 26 ਤੱਕ ਪ੍ਰੋਜੈਕਟ ਚੱਲਣਾ ਆ, 23 ਤੋਂ ਸ਼ੁਰੂ ਹੋਇਆ ਸੀ, 3 ਸਾਲ ਦਾ ਇੱਕ ਪਾਇਲਟ ਪ੍ਰੋਜੈਕਟ ਚੱਲ ਰਿਹਾ, ਜਿਹਦਾ ਮਤਲਬ ਇਹ ਆ ਕਿ ਜਿਹੜਾ 2.5 ਗ੍ਰਾਮ ਤੱਕ ਡਰੱਗ ਆਪਣੇ ਕੋਲ ਰੱਖੀ ਜਾ ਸਕਦੀ ਆ ਤੇ ਉਹਦੇ ਨਾਲ ਤੁਹਾਨੂੰ ਜਿਹੜਾ ਕੋਈ ਵੀ ਰੋਕਦਾ ਨਹੀਂ, ਤੁਹਾਨੂੰ ਕੋਈ ਵੀ ਮਤਲਬ ਸਜ਼ਾ ਨਹੀਂ ਆ ਜਾਂ ਤੁਸੀਂ ਕੋਈ ਵੀ ਜੁਰਮ ਨਹੀਂ ਕਰ ਰਹੇ ਜੇ ਆਪਣੇ ਖਾਣ ਪੀਣ ਦੇ ਲਈ ਉਹਨੂੰ ਰੱਖਦੇ ਆ। ਹੁਣ ਇਹ ਪਾਲਿਸੀ ਲਾਗੂ ਕੀਤੀ ਨੂੰ ਵੀ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਬਾਵਜੂਦ ਇਹ ਪਾਲਿਸੀ ਲਾਗੂ ਕਰਨ ਦੇ ਮੌਤਾਂ ਦੇ ਵਿੱਚ ਗਿਣਤੀ ਦੇ ਵਿੱਚ ਕਮੀ ਨਹੀਂ ਆ ਰਹੀ। ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਜਦੋਂ ਅਸੀਂ ਰੋਜ਼ ਹੀ ਤੁਹਾਡੇ ਨਾਲ ਸ਼ੋਅ ਕਰਦੇ ਹਾਂ, ਤੇ ਇਹਦਾ ਮਤਲਬ ਇਹ ਹੁੰਦਾ ਕਿ ਲਗਭਗ ਰੋਜ਼ ਲਗਭਗ ਜਿਹੜੀਆਂ 7 ਮੌਤਾਂ ਹੋ ਚੁੱਕੀਆਂ ਹੁੰਦੀਆਂ। ਕਿਸੇ ਐਕਸੀਡੈਂਟ ਦੇ ਵਿੱਚ 2 ਮੌਤਾਂ ਹੋ ਜਾਣ, ਬਹੁਤ ਵੱਡੀ ਖਬਰ ਬਣਦੀ ਆ, ਪਰ ਨਸ਼ੇ ਦੇ ਨਾਲ, ਓਵਰਡੋਜ਼ ਦੇ ਨਾਲ 7 ਜਣੇ ਰੋਜ਼ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਰ ਰਹੇ ਆ ਤੇ ਖਬਰ ਕਿਤੇ ਵੀ ਨਹੀਂ ਹੁੰਦੀ। ਮਹੀਨੇ ਬਾਅਦ BC corner service ਦੀ ਰਿਪੋਰਟ ਆਉਂਦੀ ਆ ਤੇ ਉਹਦੇ ਇੱਕ ਥੱਲੇ 'ਚ ਲਿਖਿਆ ਹੁੰਦਾ ਵੀ ਇਸ ਮਹੀਨੇ ਦਾ ਅੰਕੜਾ ਇੱਥੇ ਤੱਕ ਚਲਿਆ ਗਿਆ ਤੇ ਉਹ ਗੱਲਬਾਤ ਇੱਥੇ ਖਤਮ ਹੋ ਜਾਂਦੀ ਹੈ। ਹੁਣ ਤਜਰਬਾ ਇਹ ਕੀਤਾ ਗਿਆ ਕਿ ਇਹਨੂੰ ਲੀਗਲ ਕਰ ਦਿਓ। ਮਰਦੇ ਕਿਉਂ ਆ ਲੋਕ? ਕਿਉਂਕਿ ਮਿਲਾਵਟ ਵਾਲੀ ਡਰੱਗ ਲੈਂਦੇ ਆ। ਸਰਕਾਰ ਦਾ ਇਹ ਮੰਨਣਾ ਵੀ ਜੇ ਲੋਕ ਸਾਫ਼ ਸੁਥਰੀ ਡਰੱਗ ਲੈਣਗੇ, ਨਸ਼ਾ ਕਰਨਗੇ ਤੇ ਇਹਨਾਂ ਦੀ ਮੌਤ ਨਹੀਂ ਹੋਊਗੀ, ਤੇ ਉਹਨਾਂ ਨੇ ਇੱਥੇ ਇਹਨੂੰ ਡੀਕ੍ਰਿਮੀਨਲਾਈਜ਼ ਕਰ ਦਿੱਤਾ। ਹੁਣ ਮੰਗ ਉੱਠ ਰਹੀ ਆ ਵੀ ਡੀਕ੍ਰਿਮੀਨਲਾਈਜੇਸ਼ਨ ਦੇ ਨਾਲ ਵੀ ਕੋਈ ਫਾਇਦਾ ਨਹੀਂ ਹੋਇਆ ਤੇ ਇਹਨੂੰ ਹੁਣ ਰੀਕ੍ਰਿਮੀਨਲਾਈਜ਼ ਕੀਤਾ ਜਾਵੇ, ਭਾਵ ਆ ਕਿ ਇਹਨੂੰ ਵਾਪਸ ਉਹਨੂੰ ਬੈਕ ਕੀਤਾ ਜਾਵੇ। ਸੋ ਹੁਣ ਇੱਕ ਪਾਸੇ ਉਹ ਲੋਕ ਮੰਗ ਕਰ ਰਹੇ ਆ, ਵੈਨਕੂਵਰ ਦੇ ਵਿੱਚ ਕਾਉਂਸਲਰ ਜਿਹੜੇ ਆ, ਤਿੰਨ ਕਾਉਂਸਲਰ ਮੰਗ ਕਰ ਰਹੇ ਆ ਵੀ ਇਹਨੂੰ ਬੰਦ ਕਰ ਦਿੱਤਾ ਜਾਵੇ, ਤੇ ਕਾਉਂਸਲਰ ਜਿਹੜੇ ਗ੍ਰਾਥ ਮੋਲਿਨਸ ਨੇ ਉਹ ਇਹਦਾ ਵਿਰੋਧ ਕਰ ਰਹੇ ਵੀ ਨਹੀਂ, ਇਹਨੂੰ ਬੰਦ ਨਹੀਂ ਕਰਨਾ ਚਾਹੀਦਾ, ਸਗੋਂ ਇਹਨੂੰ ਚੱਲੀ ਜਾਣਾ ਚਾਹੀਦਾ, ਇਹਦੇ ਨਾਲ ਜਿਹੜੀ ਟੌਕਸਿਕ ਡਰੱਗ ਡੈਥਸ ਆ ਉਹਦੇ ਵਿੱਚ ਕਮੀ ਆਊਗੀ। ਕਾਉਂਸਲਰ ਦਾ ਕੰਸਰਨ ਕੀ ਆ? ਕਾਉਂਸਲਰ ਜਿਹੜੇ ਫੌਂਟੇਨ, ਐਨਿਸ ਤੇ ਲੂ, ਇਹ ਤਿੰਨੋਂ ਇਸ ਗੱਲ ਦੀ ਆਲੋਚਨਾ ਕਰ ਰਹੇ ਇਸ ਪ੍ਰੋਗਰਾਮ ਦੀ ਕਿ ਇਹਦੇ ਨਾਲ ਸਟਰੀਟ ਡਿਸਆਰਡਰ ਤੇ ਡੈਥਸ ਦੇ ਵਿੱਚ ਵਾਧਾ ਹੋਇਆ, ਕਮੀ ਨਹੀਂ ਆਈ। ਕਿ ਇਹ ਹੋਣਾ ਤੇ ਚਾਹੀਦਾ ਸੀ ਵੀ ਇਹ ਘਟ ਜਾਂਦਾ, ਪਰ ਘਟਣ ਦੀ ਬਜਾਏ ਇਹ ਸਗੋਂ ਵੱਧ ਗਿਆ। ਜਿਹੜੇ ਕਾਉਂਸਲਰ ਲੂ ਆ ਉਹ ਇਹ ਦਲੀਲ ਦੇ ਰਹੇ ਆ ਇਹਦੇ ਡੀਕ੍ਰਿਮੀਨਲਾਈਜੇਸ਼ਨ ਦੇ ਵਿਰੋਧ ਦੇ ਵਿੱਚ ਕਿ ਜਿੱਦਾਂ ਅਮਰੀਕਾ ਦੀ ਸਟੇਟ ਓਰੇਗਨ ਆ, ਓਰੇਗਨ ਦੇ ਵਿੱਚ ਉਹਨਾਂ ਦਾ ਨੈਗੇਟਿਵ ਐਕਸਪੀਰੀਅੰਸ ਹੋਇਆ। ਓਰੇਗਨ ਦੇ ਵਿੱਚ ਵੀ ਉਹਨਾਂ ਨੇ ਇਹੀ ਕੁਝ ਕਰਨ ਦੀ ਕੋਸ਼ਿਸ਼ ਕੀਤੀ ਸੀ, ਡਰੱਗ ਨੂੰ ਡੀਕ੍ਰਿਮੀਨਲਾਈਜ਼ ਕਰ ਦਿੱਤਾ ਤੇ ਮੌਤਾਂ ਦੇ ਵਿੱਚ ਵਾਧਾ ਹੋ ਗਿਆ। ਹੁਣ ਉਹ ਵਾਪਸ ਸਾਰੇ ਕੁਝ ਨੂੰ ਫੇਰ ਦੁਬਾਰਾ ਰੀਕ੍ਰਿਮੀਨਲਾਈਜ਼ ਕਰ ਰਿਹਾ, ਭਾਵ ਉਸ ਗੱਲਬਾਤ ਨੂੰ ਵਾਪਸ ਲੈ ਰਿਹਾ ਤੇ ਹੁਣ ਇਹ ਕਰ ਰਿਹਾ ਵੀ ਜਿਹੜੇ ਲੋਕ ਡਰੱਗ ਲੈਂਦੇ ਆ ਉਹਨਾਂ ਦੇ ਉੱਤੇ ਕ੍ਰਿਮੀਨਲ ਚਾਰजेस ਲੱਗਣ। ਹੁਣ ਜਿਹੜਾ ਇਹਦਾ ਪ੍ਰੋਗਰਾਮ ਦਾ ਪਰਪਸ ਕੀ ਆ, ਮੋਲਿਨਸ ਜਿਹੜੇ ਇਹਨੂੰ ਡਿਫੈਂਡ ਕਿੱਦਾਂ ਕਰ ਰਹੇ ਆ ਕਾਉਂਸਲਰ ਡੀਕ੍ਰਿਮੀਨਲਾਈਜੇਸ਼ਨ ਨੂੰ, ਉਹ ਇਹ ਕਹਿ ਰਹੇ ਆ ਕਿ ਜਿਹੜੀ ਐਕਸੈਸ ਆ ਸਰਵਿਸਿਜ਼ ਦੇ ਲਈ ਉਹ ਵਧਾਉਣੀ ਚਾਹੀਦੀ ਹੈ, ਤੇ ਇਹਦੇ ਨਾਲ ਜਿਹੜੇ ਕ੍ਰਿਟਿਕਸ ਨੇ ਉਹ ਦੂਜੇ ਪਾਸੇ ਨੂੰ ਇਸ ਵੇਲੇ ਜਾ ਰਹੇ ਆ। ਸੋ ਜਿਹੜਾ ਇੱਕ ਐਡਵੋਕੇਟਸ ਨੇ ਡਰੱਗ ਯੂਜ਼ਰਸ ਦੇ, ਉਹ ਇਸ ਮਤੇ ਦਾ ਵਿਰੋਧ ਕਰ ਰਹੇ ਆ ਕਿ ਇਹਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਡੀਕ੍ਰਿਮੀਨਲਾਈਜੇਸ਼ਨ ਨੂੰ ਚਾਲੂ ਰੱਖਣਾ ਚਾਹੀਦਾ, ਇਹਦੇ ਫਾਇਦੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਉਣਗੇ। ਪਰ ਹਜੇ ਤੱਕ ਪਤਾ ਨਹੀਂ ਕਿੱਧਰ ਨੂੰ ਗੱਲਬਾਤ ਜਾਂਦੀ ਹੈ ਤੇ ਕੀ ਹੁੰਦਾ, ਪਰ ਰੌਲਾ ਰੱਪਾ ਇਹ ਪੈ ਰਿਹਾ, ਮੰਗ ਕੀਤੀ ਜਾ ਰਹੀ ਹੈ ਵੀ ਇਹਨੂੰ ਵਾਪਸ ਕੀਤਾ ਜਾਵੇ, ਰੀਕ੍ਰਿਮੀਨਲਾਈਜ਼ ਕਰ ਦਿੱਤਾ ਜਾਵੇ, ਤੇ ਕੁਝ ਲੋਕ ਇਹਦਾ ਵਿਰੋਧ ਕਰ ਰਹੇ ਵੀ ਨਹੀਂ, ਇਹ ਪਾਲਿਸੀ ਵਧੀਆ, ਇਹਨੂੰ ਚੱਲਦੇ ਰਹਿਣਾ ਚਾਹੀਦਾ। ਅਗਲੀ ਗੱਲਬਾਤ ਦੋਸਤੋ ਪੈਟਸ ਬਾਰੇ ਆ। ਪੈਟਸ ਮਤਲਬ ਪਾਲਤੂ ਜਾਨਵਰ ਜਿਹੜੇ ਘਰਾਂ ਦੇ ਵਿੱਚ ਲੋਕ ਰੱਖੇ ਆ। ਆਮ ਤੌਰ ਦੇ ਉੱਤੇ ਡੌਗ, ਕੈਟਸ, ਕੁੱਤੇ, ਬਿੱਲੀਆਂ ਲੋਕ ਘਰ ਦੇ ਵਿੱਚ ਰੱਖਦੇ ਆ, ਉਹਨਾਂ ਨੂੰ ਪਾਲਦੇ ਆ। ਪਾਲਤੂ ਜਾਨਵਰਾਂ ਨੂੰ ਪਰਿਵਾਰ ਦੇ ਮੈਂਬਰਾਂ ਵਾਂਗ ਉਹਨਾਂ ਨੂੰ ਪਾਲਿਆ ਜਾਂਦਾ ਤੇ ਉਸੇ ਤਰ੍ਹਾਂ ਉਹਨਾਂ ਦੇ ਨਾਲ ਪਿਆਰ ਮੁਹੱਬਤ ਕੀਤਾ ਜਾਂਦਾ ਆ। ਇਹਦੇ ਬਾਰੇ ਅਲੱਗ-ਅਲੱਗ ਲੋਕਾਂ ਦੀਆਂ ਅਲੱਗ-ਅਲੱਗ ਰਾਏ ਆ। ਕੁਝ ਲੋਕ ਇਸ ਗੱਲ ਦੇ ਹੱਕ ਵਿੱਚ ਆ ਕਿ ਪੈਟ ਰੱਖਣੇ ਚਾਹੀਦੇ ਆ, ਕੁਝ ਲੋਕ ਇਹਦਾ ਵਿਰੋਧ ਕਰਦੇ ਆ ਵੀ ਨਹੀਂ ਰੱਖਣੇ ਚਾਹੀਦੇ। ਪਰ ਜਿੱਥੇ ਤੱਕ ਡੌਗ ਜਾਂ ਕੈਟਸ, ਬੇਸਿਕਲੀ ਬਹੁਤਾ ਮੈਜੋਰਿਟੀ ਪੈਟਸ ਦੋ ਹੀ ਨੇ, ਦੋ ਹੀ ਜਿਹੜੇ ਪਾਲਤੂ ਜਾਨਵਰ ਘਰਾਂ ਦੇ ਵਿੱਚ ਰੱਖੇ ਜਾਂਦੇ। ਮੈਜੋਰਿਟੀ ਡੌਗਸ ਰੱਖਦੀ ਆ, ਕੁੱਤੇ ਰੱਖਦੀ ਆ, ਥੋੜ੍ਹੀ ਜਿਹੀ ਇੱਕ ਗਿਣਤੀ ਆ ਜਿਹੜੇ ਬਿੱਲੀਆਂ ਰੱਖਦੇ ਆ। ਪਰ ਇੱਕ ਵਰਗ ਉਹ ਵੀ ਆ ਜਿਹੜਾ ਇਹਨਾਂ ਦੋਵਾਂ ਤੋਂ ਬਿਨਾਂ ਹੋਰ ਬਹੁਤ ਸਾਰੇ ਜਾਨਵਰਾਂ ਨੂੰ ਪਾਲਤੂ ਜਾਨਵਰ ਬਣਾ ਕੇ ਰੱਖਦਾ, ਜਿਵੇਂ ਟਾਈਗਰਸ ਨੇ, ਚੀਤੇ ਆ, ਮਗਰਮੱਛ ਨੇ, ਇਸੇ ਤਰ੍ਹਾਂ ਹੀ ਕਿਰਲੇ ਆ ਜਿਹੜੇ ਬਹੁਤ ਕਿਸਮ ਦੇ, ਜਾਂ ਕੱਛੂ ਕੁੰਮੇ ਆ, ਜਾਂ ਇੱਦਾਂ ਦੇ ਕਿੰਨੇ ਹੋਰ ਰੈਪਟਾਈਲਸ ਨੇ ਜਿਹੜੇ ਲੋਕਾਂ ਨੇ ਘਰਾਂ ਦੇ ਵਿੱਚ ਰੱਖੇ ਆ ਆਪਣੇ ਪੈਟ ਬਣਾ ਕੇ। ਮਾਹਰ ਕਹਿ ਰਹੇ ਆ ਵੀ ਇਹ ਨਹੀਂ ਰੱਖਣੇ ਚਾਹੀਦੇ। ਹਾਲਾਂਕਿ ਇਹਨਾਂ ਨੂੰ ਐਗਜ਼ੋਟਿਕ ਐਨੀਮਲਸ ਕਿਹਾ ਜਾਂਦਾ ਆ, ਇਹਨਾਂ ਦੀਆਂ ਬਾਇਓਲੋਜੀਕਲ ਨੀਡਸ ਵੱਖਰੀਆਂ ਹੁੰਦੀਆਂ ਆ ਤੇ ਇਹ ਪੈਟਸ ਲਈ ਅਨਸੂਟੇਬਲ ਆ। ਮਤਲਬ ਇਹਨਾਂ ਨੂੰ ਪਾਲਤੂ ਜਾਨਵਰ, ਹੁਣ ਤੁਸੀਂ ਕਿਰਲੇ ਨੂੰ ਪਾਲਤੂ ਜਾਨਵਰ ਰੱਖੋਗੇ ਜਾਂ ਚੀਤੇ ਨੂੰ ਪਾਲਤੂ ਜਾਨਵਰ ਰੱਖੋਗੇ ਤੇ ਉਹਦਾ ਕੁਦਰਤੀ ਆ ਵੀ ਇਹ ਨੁਕਸਾਨ ਹੋਊਗਾ ਤੇ ਇਹਦੇ ਨਾਲ ਉਹ ਅਪਸੈਟ ਵੀ ਹੁੰਦੇ ਆ ਤੇ ਉਹਨਾਂ ਦਾ ਨੁਕਸਾਨ ਵੀ ਹੁੰਦਾ ਹੈ। ਹੁਣ ਕਾਨੂੰਨ ਇਹਦੇ ਬਾਰੇ ਅਲੱਗ-ਅਲੱਗ ਚੀਜ਼ਾਂ ਦੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਕਰਦਾ ਹੈ। ਜਿਹੜੀ ਇਨਕਨਸਿਸਟੈਂਸੀ ਆ ਰੈਗੂਲੇਸ਼ਨਸ ਦੇ ਵਿੱਚ ਪੂਰੇ ਪ੍ਰੋਵਿੰਸ ਦੇ ਵਿੱਚ, ਉਹ ਇੱਕ ਲੀਗਲ ਗੈਪ ਕ੍ਰੀਏਟ ਕਰ ਰਹੀ ਆ, ਜਿੱਥੇ ਕਿਸੇ ਵੀ ਜਿਹੜੇ ਜੰਗਲੀ ਜਾਨਵਰ ਨੂੰ ਪਾਲਤੂ ਜਾਨਵਰ ਵਜੋਂ ਘਰ ਦੇ ਵਿੱਚ ਰੱਖਿਆ ਜਾ ਸਕਦਾ ਹੈ ਜਾਂ ਉਹਨੂੰ ਜਾਨਵਰ ਉਹਦੇ ਇੱਕ ਐਜ਼ ਅ ਪੈਟ ਬਣਾਇਆ ਜਾ ਸਕਦਾ ਹੈ। ਜਿਹੜਾ ਇਲੀਗਲ ਵਾਈਲਡ ਲਾਈਫ ਟ੍ਰੇਡ ਆ, ਉਹ ਇੱਕ ਬਹੁਤ ਵੱਡਾ ਕੰਸਰਨ ਆ ਇਸ ਮਾਮਲੇ ਦੇ ਵਿੱਚ, ਵੱਡੀ ਚਿੰਤਾ ਆ। ਜਦੋਂ ਇਲੀਗਲ ਵਾਈਲਡ ਲਾਈਫ ਟ੍ਰੇਡ ਆ, ਜਿਹਦੇ ਵਿੱਚ ਬਰੀਡਰਸ, ਖਾਸ ਤੌਰ ਦੇ ਉੱਤੇ ਜਿਹੜੇ ਸਮਗਲਰਸ ਨੇ, ਉਹ ਇਸ ਪਾਸੇ ਨੂੰ ਚੱਲਦੇ ਆ ਤੇ ਫਿਰ ਕੁਦਰਤੀ ਆ ਵੀ ਇਹਦੇ ਲਈ ਸਟ੍ਰਿਕਟ ਐਨਫੋਰਸਮੈਂਟ ਦੀ ਗੱਲਬਾਤ ਕੀਤੀ ਜਾ ਰਹੀ ਹੈ। ਹੁਣ ਇਹ ਕਿਹਾ ਇਹ ਜਾ ਰਿਹਾ, ਜਿਹੜੇ ਐਡਵੋਕੇਟਸ ਨੇ ਉਹ ਸਲਾਹ ਇਹ ਦੇ ਰਹੇ ਆ ਕਿ ਜਿਹੜੀ ਰਿਸਪੌਂਸੀਬਲ ਓਨਰਸ਼ਿਪ ਹੋਣੀ ਚਾਹੀਦੀ ਹੈ, ਕਿ ਤੁਸੀਂ ਬਹੁਤ ਜ਼ਿੰਮੇਵਾਰੀ ਦੇ ਨਾਲ ਇਹਨਾਂ ਨੂੰ ਰੱਖਣਾ ਚਾਹੀਦਾ। ਜਿਹੜੇ ਪੈਟ ਓਨਰਸ ਨੇ ਉਹਨਾਂ ਨੂੰ ਰਿਪਿਊਟਡ ਸੋਰਸ ਤੋਂ ਇਹਨਾਂ ਨੂੰ ਲੈਣਾ ਚਾਹੀਦਾ ਆ ਤੇ ਇਹ ਵੀ ਇਨਸ਼ੋਰ ਕਰਨਾ ਚਾਹੀਦਾ ਕਿ ਇਹਨਾਂ ਦੀਆਂ ਨੀਡਸ ਦੇ ਨਾਲ ਤੁਸੀਂ ਠੀਕ ਠਾਕ ਪੂਰਾ ਉਤਰੋ, ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰੋ, ਤਾਂ ਹੀ ਜਾ ਕੇ ਜਿਹੜਾ ਤੁਸੀਂ ਇਹਨਾਂ ਦੇ ਨਾਲ ਇਨਸਾਫ ਕਰ ਸਕਦੇ ਆ। ਅਦਰਵਾਈਜ਼ ਇਹਦੇ ਨਾਲ ਨੁਕਸਾਨ ਹੁੰਦਾ। ਤੁਸੀਂ ਚੀਤੇ ਨੂੰ ਪਾਲਤੂ ਜਾਨਵਰ ਰੱਖੋਗੇ, ਮਗਰਮੱਛ ਨੂੰ ਰੱਖੋਗੇ, ਤੁਸੀਂ ਜਿਹੜੇ ਦੂਜੇ ਜਾਨਵਰਾਂ ਨੂੰ ਰੱਖੋਗੇ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਨੁਕਸਾਨ ਹੋਣ ਦਾ ਡਰ ਵੀ ਰਹਿੰਦਾ। ਜਿਹੜੇ ਆਹ ਡਰੈਗਨਸ ਨੇ, ਵਾਟਰ ਡਰੈਗਨਸ ਨੇ, ਟਰਟਲਸ ਨੇ, ਇਸੇ ਤਰ੍ਹਾਂ ਹੀ ਜਿਹੜੀਆਂ ਇਹ ਚੀਜ਼ਾਂ ਲੋਕਾਂ ਨੇ ਜਿਹੜੇ ਇਹ ਜਾਨਵਰ ਬਹੁਤ ਸਾਰੇ ਪਾਲਤੂ ਬਣਾ ਕੇ ਰੱਖਿਆ, ਇਹ ਪਾਲਤੂ ਨਹੀਂ ਬਣਾਏ ਜਾ ਸਕਦੇ। ਡੌਗ ਜਾਂ ਕੈਟ ਨੂੰ ਬਣਾਇਆ ਜਾ ਸਕਦਾ। ਸਾਰਿਆਂ ਨੂੰ ਜਿਹੜੇ ਇਹ ਐਨੀਮਲਸ ਦਾ ਇੱਕ ਖਾਸ ਕੈਟਾਗਰੀ ਹੈ, ਉਹਨੂੰ ਨਹੀਂ ਬਣਾਇਆ ਜਾ ਸਕਦਾ। ਤੇ ਮਾਹਰ ਕਹਿੰਦੇ ਆ ਕਿ ਇਸ ਗੱਲ ਤੋਂ ਜਿਹੜਾ ਅਵੇਅਰ ਰਹਿਣਾ ਚਾਹੀਦਾ ਤੇ ਇਸ ਗੱਲ ਦਾ ਖਿਆਲ ਰੱਖਿਆ ਜਾਣਾ ਚਾਹੀਦਾ। ਅਗਲੀ ਗੱਲਬਾਤ ਦੋਸਤੋ ਪਲਾਸਟਿਕ ਬਾਰੇ ਆ। ਪਲਾਸਟਿਕ ਬਹੁਤ ਜ਼ਿਆਦਾ ਸਮੱਸਿਆ ਬਣੀ ਹੈ ਇਸ ਵੇਲੇ। ਬਹੁਤ ਛੋਟੇ ਛੋਟੇ ਪਲਾਸਟਿਕ ਦੇ ਪਾਰਟੀਕਲਸ, ਜਿਹਨਾਂ ਨੂੰ ਮਾਈਕਰੋ ਪਲਾਸਟਿਕ ਕਿਹਾ ਜਾਂਦਾ ਆ, ਲਗਭਗ ਹਰ ਇੱਕ ਉਸ ਚੀਜ਼ ਦੇ ਵਿੱਚ ਮਿਲ ਰਹੇ ਆ ਜਿਹੜੀ ਅਸੀਂ ਖਾ ਰਹੇ ਆ। ਐਨੀਮਲਸ, ਪਲਾਂਟਸ, ਜਿਨ੍ਹਾਂ ਦੇ ਵਿੱਚ plant protein, salt, sugar, tea bag, ਜੋ ਵੀ ਤੁਸੀਂ ਈਵਨ ਜਿਹੜਾ ਬੋਤਲਾਂ ਵਾਲਾ ਪਾਣੀ ਪੀਂਦੇ, ਹਰ ਇੱਕ ਚੀਜ਼ ਦੇ ਵਿੱਚ ਪਲਾਸਟਿਕ ਦੱਸੀ ਜਾ ਰਹੀ ਹੈ ਔਰ ਇਹ ਨਿਰੀ ਜ਼ਹਿਰ ਆ ਮਨੁੱਖ ਦੇ ਲਈ।
ਇਹ ਤੋਂ ਬਚਿਆ ਨਹੀਂ ਜਾ ਸਕਦਾ। ਚਾਹੇ ਉਹ ਫਰੂਟਸ ਨੇ, ਤੁਸੀਂ ਫਰੂਟ ਖਾਂਦੇ ਆ, ਤੁਸੀਂ ਵੈਜੀਟੇਬਲਸ ਖਾਂਦੇ ਆ, ਚਾਹੇ ਉਹ ਜ਼ਮੀਨ 'ਚ ਆ, ਚਾਹੇ ਉਹ ਪਾਣੀ 'ਚ ਆ, ਚਾਹੇ ਉਹ ਹਵਾ 'ਚ ਆ, ਜਿਹੜੀ ਮਰਜ਼ੀ ਤੁਸੀਂ ਵੈਜੀਟੇਰੀਅਨ ਹੋ, ਤੁਸੀਂ ਪਲਾਸਟਿਕ ਕੰਟੈਮੀਨੇਸ਼ਨ ਤੋਂ ਸੇਫ ਨਹੀਂ ਹੈ। ਪਲਾਸਟਿਕ ਦਾ ਨੁਕਸਾਨ ਹਰ ਥਾਂ ਦੇ ਉੱਤੇ ਜਿਹੜਾ ਹੋਇਆ, ਹੈਲਥ ਰਿਸਕ ਬਹੁਤ ਵੱਡਾ ਹੈ। ਮਾਈਕਰੋ ਪਲਾਸਟਿਕਸ ਤੁਹਾਡੇ ਹੈਲਥ ਨੂੰ ਬਹੁਤ ਵੱਡਾ ਹਾਰਟ ਅਟੈਕ ਕਰ ਸਕਦੇ ਆ, ਸਟ੍ਰੋਕ ਕਰ ਸਕਦੇ ਆ, ਤੁਹਾਡੀਆਂ ਹੋਰ ਹੈਲਥ ਪ੍ਰੋਬਲਮਸ ਹੋ ਸਕਦੀਆਂ ਆ, ਹਾਰਮਫੁਲ ਕੈਮੀਕਲ ਜਿਹੜੇ ਤੁਹਾਡੀਆਂ ਬਾਡੀ ਨੂੰ ਡਿਸਟਰਬ ਕਰ ਸਕਦੇ ਆ। ਨੈਨੋ ਪਲਾਸਟਿਕ ਇੱਕ ਵੱਡੀ ਚਿੰਤਾ। ਨੈਨੋ ਪਲਾਸਟਿਕ ਉਹ ਤੋਂ ਵੀ ਛੋਟੇ ਪਾਰਟੀਕਲਸ ਆ। ਸਪੈਸ਼ਲੀ ਇਸ ਵੇਲੇ ਇਹ ਚਿੰਤਾ ਦਾ ਵਿਸ਼ਾ ਬਣਿਆ। ਤੁਹਾਡੇ ਆਰਗਨ ਦੇ ਵਿੱਚ ਇਨਵੇਡ ਕਰ ਜਾਂਦੇ ਆ, ਹਾਰਮਫੁਲ ਕੈਮੀਕਲਸ ਉੱਥੇ ਛੱਡਦੇ ਆ, ਤੁਹਾਡਾ ਫੂਡ ਕੰਟੈਮੀਨੇਟਡ ਆ। ਸਟੱਡੀਜ਼ ਇਹ ਵੀ ਦੱਸ ਰਹੀਆਂ ਕਿ ਕਾਮਨ ਫੂਡ ਜਿਹੜੇ ਜਿਸ ਤਰ੍ਹਾਂ ਆਹ ਸ਼ਰਿੰਪ ਆ, ਚਿਕਨ ਆ, ਨਗਟਸ ਆ, ਜਾਂ ਜਿਹੜੇ ਆਹ ਹੋਰ ਜਿਹੜੇ ਉਹਨਾਂ ਦੇ ਵਿੱਚ ਬਹੁਤ ਹਾਈ ਲੈਵਲ ਦੀ ਮਾਈਕਰੋ ਪਲਾਸਟਿਕ ਦੱਸੀ ਜਾ ਰਹੀ ਆ। ਫਰੂਟਸ, ਵੈਜੀਟੇਬਲਸ ਜਿਹੜੇ ਆ, ਉਹਨਾਂ ਦੇ ਵਿੱਚ ਵੀ ਜਿਹੜੀ ਪਲਾਸਟਿਕ ਕੰਟੈਮੀਨੇਸ਼ਨ ਇਸ ਵੇਲੇ ਦੱਸੀ ਜਾ ਰਹੀ ਆ। ਪ੍ਰੋਬਲਮ ਬਹੁਤ ਵੱਡੀ ਆ। ਕਈ ਹਜ਼ਾਰਾਂ ਕਿਸਮਾਂ ਨੇ ਪਲਾਸਟਿਕ ਦੇ ਕੈਮੀਕਲਸ ਦੀਆਂ ਦੁਨੀਆ ਦੇ ਵਿੱਚ, ਤੇ ਜਦੋਂ ਉਹਨਾਂ ਨੂੰ ਬ੍ਰੇਕ ਡਾਊਨ ਕੀਤਾ ਜਾਂਦਾ ਮਾਈਕਰੋ ਪਲਾਸਟਿਕਸ ਦੇ ਵਿੱਚ ਜਾਂ ਉਹ ਤੋਂ ਵੀ ਛੋਟੇ ਨੈਨੋ ਪਲਾਸਟਿਕ ਦੇ ਵਿੱਚ, ਇਹਨਾਂ ਨੂੰ ਡਿਟੈਕਟ ਕਰਨਾ ਵੀ ਬਹੁਤ ਔਖਾ ਆ ਤੇ ਇਹਨਾਂ ਦਾ ਸਿਹਤ ਦੇ ਉੱਤੇ ਕਿੰਨਾ ਮਾੜਾ ਅਸਰ ਆ, ਇਹਦੇ ਬਾਰੇ ਵੀ ਕੁਝ ਨਹੀਂ ਪਤਾ। ਜਿਹੜਾ ਐਕਸਪੋਜ਼ਰ ਆ ਪਲਾਸਟਿਕ ਦਾ, ਉਹਨੂੰ ਘਟਾਉਣਾ ਚਾਹੀਦਾ। ਐਕਸਪਰਟ ਇਹ ਸਲਾਹ ਦੇ ਰਹੇ ਆ ਕਿ ਪਲਾਸਟਿਕ ਕੰਟੇਨਰਸ ਫੂਡ ਲਈ, ਡਰਿੰਕਸ ਲਈ, ਉਹਦੀ ਥਾਂ ਦੇ ਉੱਤੇ ਤੁਹਾਨੂੰ ਜਿਹੜੇ ਗਲਾਸ ਜਾਂ ਸਟੇਨਲੈਸ ਸਟੀਲ ਆ, ਉਹਨੂੰ ਆਪਟ ਕਰਨਾ ਚਾਹੀਦਾ। ਸੋ ਵਾਈਜ਼ਲੀ ਚੂਜ਼ ਕਰਕੇ ਤੁਸੀਂ ਫੂਡ ਦੇ ਪੈਕੇਜਸ ਨੂੰ ਦੇਖੋ, ਉਹਨੂੰ ਗਲਾਸ ਦੇ ਵਿੱਚ ਰੱਖੋ, ਉਹਨੂੰ ਐਨੇਮਲ ਜਾਂ ਫੋਇਲ ਦੇ ਵਿੱਚ ਰੱਖੋ ਪਲਾਸਟਿਕ ਦੇ ਵਿੱਚ ਰੱਖਣ ਦੀ ਜਗ੍ਹਾ ਤੇ, ਮਾਈਕ੍ਰੋਵੇਵ ਉਹਨੂੰ ਪਲਾਸਟਿਕ ਦੇ ਕਿਸੇ ਵੀ ਕੰਟੇਨਰ ਵਿੱਚ ਰੱਖ ਕੇ ਕਰਨ ਨੂੰ ਅਵਾਇਡ ਕਰੋ। ਕਿਹਾ ਗਿਆ ਕਿ ਤੁਸੀਂ ਜਿੰਨੇ ਨੈਚੁਰਲ ਰਹੋਗੇ, ਉਨਾ ਜ਼ਿਆਦਾ ਤੁਹਾਡਾ ਫਾਇਦਾ ਹੋਊਗਾ ਤੇ ਤੁਸੀਂ ਇਸ ਪਲਾਸਟਿਕ ਤੇ ਮਾਈਕਰੋ ਪਲਾਸਟਿਕ ਤੋਂ ਬਚ ਸਕਦੇ ਹੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।